ਪ੍ਰੀਸੈਂਕੋ ਚਿਗਰ ਅੱਜ ਅਸੀਂ ਤੇਰਾ ਬਾਬਾ ਨਾਨਕ ਕੋਰੀਡੋਰ ਦੇ ਲੱਗੇ ਪਿੰਡ ਮਾਨਾ ਜਿੱਥੇ ਮੌਜੂਦਾਂ ਪਿੰਡ ਦੀਆਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਸੋ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਕਿ ਮਾੜੇ ਦੇ ਘਰ ਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਦਿਖਾ ਦਿਤੀਆਂ ਜਾਂ ਸਾਂਝੀਆਂ ਕਰ ਦਿੱਤੀਆਂ ਹਨ ਸੋ ਇਸ ਪਿੰਡ ਦੇ ਵਿੱਚ ਉਹ ਜਿਹੜੀ ਆ ਇਹ ਕੋਈ ਰੋਟੋ ਜਿੱਦੋ ਤੁਸੀਂ ਮੰਨ ਤੋਂ ਪਿਆ ਸੀ ਇਸਪੈਂਡ ਦੇ ਵਿੱਚ ਹੜ੍ਹ ਦੀ ਜਿਹੜੀ ਮਾਰਿਆ ਕਾਫੀ ਜਿਹੜੀ ਇਸਪੈਂਡ ਨੂੰ ਜਿਹੜੀ ਪਈ ਸੀ ਸੋ ਔਰ ਤੋਂ ਪਹਿਲਾਂ ਵੀ ਜਿਹੜੀਆਂ ਘਰ ਦੀਆਂ ਜਿਹੜੀਆਂ ਕੰਡੀਸ਼ਨਾਂ ਕੋਈ ਦੀਆਂ ਜਿਆਦਾ ਜਿਹੜੀਆਂ ਵਧੀਆ ਨਹੀਂ ਸੀ ਬਣਾਤੀ ਜਿਹੜਾ ਢਾਂਚਾ ਸੀ ਸੰਭਾਲਿਆ ਦੀ ਹਾਲਤ ਵੀ ਜਿਹੜੀ ਪਹਿਲਾਂ ਵੀ ਜਾਈ ਨਾਜ਼ੁਕ ਬਣੀ ਸੀ ਸੋ ਪਾਣੀ ਦੀ ਜਿਹੜੀ ਮਾਰ ਪ੍ਰਣ ਕਰਕੇ ਇਸ ਵਿੱਚ ਘਰ ਦੀ ਜਿਹੜੀ ਹਾਲਤ ਹੈ ਬਿਲਕੁਲ ਇਹ ਜਿਹੜੀ ਇਹ ਖਰਾਬ ਹੋ ਗਈ ਆ ਘਰ ਦੇ ਵਿੱਚ ਮਾਤਾ ਹੈ ਹੋਰ ਕੋਈ ਘਰ ਦਾ ਮੋਢੀ ਨਹੀਂ ਮਾਤਾ ਦੇ ਵੱਲੋਂ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਥੋੜਾ ਬੋਤ ਕੰਮ ਕਰ ਕਰਕੇ ਘਰ ਨੂੰ ਜਿਹੜਾ ਇਹ ਰੋਟੀ ਪੰਦੇ ਜਿਹੜ ਛਿੰਦੜੇ ਜੀ ਮੇਰਾ ਨਾ ਕਿਹੜਾ ਮਰੇ ਦੀ ਪਿੰਡ ਪਿੰਡ ਮਾਨ ਜੀ ਕੀ ਲੱਗੀ ਕੰਮ ਕਰਦੇ ਕੰਮ ਮੈਂ ਇਤਰੇ ਘਰਾਂ ਦੇ ਕਰਨੀ ਆ ਤੁਸੀਂ ਮਾਲਾ ਇੰਦਰੇ ਗਾ ਕੰਮ ਮੈਂ ਜਿੰਨੇ ਉਹ ਵੀ ਕਰ ਸਕਦੀ ਬੇਟੀ ਮੇਰੀ ਇਹ ਸ਼ਹਿਰ ਕੰਮ ਕਰਨ ਦੀ ਕੋਈ ਕੋਣ ਹੋਊ ਪਰਵਾਰ ਮੇਰੀਆਂ ਦੋ ਬੇਟੀਆਂ ਨਹੀਂ ਨਾ ਤੇ ਇੱਕ ਮੇਰਾ ਬੇਟਾ ਆ ਉਹਦੀ ਹੱਥ ਸੁੱਤੀ ਨਹੀਂ ਆ ਉਹ ਵੀ ਨਹੀਂ ਕੰਮ ਕਰ ਕਰ ਸਕਦਾ ਹਜੇ ਕੋਈ ਪਰ ਹਾਲਾ ਕੰਮ ਨਹੀਂ ਕਰ ਸਕਦਾ ਤੇ ਇਤਰਾਡੇ 7 ਦਿਨਾਂ ਨਾਲ ਹੀ ਪਾਣੀ ਲੱਗ ਜਾਏਗਾ ਬਹੁਤ ਜਿਆਦਾ ਪਾਣੀ ਮਸਾਂ ਨਿਕਲੇ ਨਾ ਪਾਣੀ ਸਾਡੇ ਬਿਲਕੁਲ ਇਹਨਾਂ ਦਾ ਪਾਣੀ ਜਿੱਦੋਂ ਆਪਾਂ ਨਿਕਲੇ ਵਿੱਚ ਤਦੋਂ ਬਣੀ ਆ ਪਾਣੀ ਆਇਆ ਸੀ ਅਸੀਂ ਵਜਾਇਆ ਪਾਣੀ ਸੀ ਸਵੇਰ ਨੂੰ ਸਾਂਭੀ ਸੀ ਪੂਰੀ ਸਵੇਰ ਤੇ ਕਾਂਡ ਖਾੜੀ ਉਹ ਵੀ ਗੱਲ ਫੜ ਗਈ ਏ ਸਾਰੀ ਇਹ ਹੀ ਦਰਮਿਆਨ ਦੇ ਵਿੱਚ ਸੁੱਟਣ ਡੇ ਆ ਨਾਲੇ ਆਜੇ ਬੇਟਾ ਮੇਰਾ ਰੋਂਦਿਆ ਆ ਕਿੰਨੀ ਕਿੰਨੀ ਕੰਗੜ ਕਾਂਡ ਕਹਾ ਕਿ ਦੋ ਕੰਨ ਕਢੇ ਹਾਂ ਹਾਂ ਚਿੰਟ ਨਹੀਂ ਮਾਰਨਾ ਚੌੜੀ ਕੇ ਉਹ ਤਵਾਰਾ ਚੌੜਾ ਵੀ ਗੜ ਕੇ ਵਿੱਚ ਉਹ ਵੀ ਸੁੱਟੇ ਹਾਂ ਬਲਕਿ ਜੀ ਨਹੀਂ ਬਣੀ ਕੋਈ ਚੀਜ਼ ਨਹੀਂ ਬਚੀ ਲੀੜਾ ਕਪੜਾ ਤਾਂ ਵੇਲੇ ਤੁਹਾਡੇ ਸਾਹਮਣੇ ਹੀ ਥੋੜੇ ਜਿਹੜੇ ਅੰਦਰ ਪਏ ਨੇ ਕੀ ਪਾਣੀ ਜਿਹੜਾ ਪਿੰਡ ਦੇ ਵਿੱਚ ਜੱਕਦਾ ਮੈਟਰ ਹੋ ਗਿਆ ਚੱਕਦਮ ਹੀ ਆ ਗਿਆ ਪਤਾ ਲੱਗਾ ਨਹੀਂ ਹਨੂ ਲਈ ਤੇ ਸੁੱਤੇ ਹਾਂ ਤੇ ਇਤਰਾ ਕੋਈ ਕੋਈ ਜਾਗਣ ਡਿਆ ਇਹ ਰੌਲਾ ਰੱਪਾ ਪਾਇਆ ਤੇ ਜਦੋਂ ਇਹ 15 ਨਿਕਲ ਸ਼ੋਸ਼ਣ ਤੋਂ ਬਿਲੂ ਇੱਕ ਦੋ ਦਿਨ ਪਹਿਲਾਂ ਜਿਹੜਾ ਅਲਰਟ ਕਰ ਦਿੱਤਾ ਗਿਆ ਅਲਰਟ ਕਰ ਦਿੱਤਾ ਗਿਆ ਪਾਣੀ ਦਾ ਹਾਂ ਜਿੰਨੇ ਵੀ ਪਹਿਲਾਂ ਉਹਨਾਂ ਨੇ ਥੋੜਾ ਲੋਸਮੈਂਟ ਕੀਤੀ ਸ਼ਾਮਾਂ ਤੱਕ ਕਿੰਦੇ ਕਿ ਪਾਣੀ ਆ ਜਾਣਾ ਤੇ ਅਸੀਂ ਮਨ ਲਾ ਕੇ ਆ ਕਿ ਨਹੀਂ ਹੁਣ ਪਾਣੀ ਤਾਪਾ ਇੱਕ ਘਰ ਦੇ ਵਿੱਚ ਨਿਕਲਦੇ ਸਾਡੇ ਇਤਰਾ ਭੈਣ ਭਰਾ ਆਏ ਹੁਣ ਕਹਿੰਦੇ ਤੁਸੀਂ ਸੱਤ ਤਹਲੇ ਸੌયા ਹੋਣਾ ਅੰਦਰ ਉਹਨੇ ਤੁਹਾਡਾ ਕੰਪਰੇ ਵਿੱਚ ਡੇਗ ਪਿਆ ਆ ਭਰਾ ਤੇ ਰਾਤ ਗਏ ਰਾਤੀ ਫੇਰ ਘਰ ਆ ਗਏ ਆਪਣੇ ਘਰ ਹੀ ਰਹੇ ਜਦੋਂ ਪਾਣੀ ਆ ਜਦੋਂ ਘੜ ਘੜ ਪਾਣੀ ਚੜ ਗਿਆ ਉੱਥੋਂ ਤੱਕ ਫੇਰ ਆਪਾਂ ਨੂੰ ਇਹਨਾਂ ਦੇ ਅੱਡ ਗਵਲੀਆਂ ਨੇ ਕੱਢਿਆ ਕਿ ਮੈਂ ਦੇਖਿਆ ਇੱਤਾਂ ਵੀ ਇੱਥੇ ਕੀਰ ਸੋਈ ਕੀ ਕਮਰੇ ਇੱਥੇ ਸੋਈ ਪਤਾ ਹਾਂਜੀ ਇਹ ਤਾਂ ਪੜੋਲਾ ਰੱਖਿਆ ਕਣ ਕਵਾਲਾ ਕਣ ਕੀ ਤਾਂ ਘਰ ਦੇ ਵਿੱਚ ਹੀ ਬੋਤਾਂ ਗੁਸ਼ ਕਾਉਂਟ ਠੀਕ ਨਹੀਂ ਨਾ ਮਾੜਾ ਹਾਲ ਹੈ ਜਿਹੜਾ ਹੜੋਂ ਤੋਂ ਪਹਿਲਾਂ ਜਿਹੜਾ ਘਰ ਦੇ ਵਿੱਚ ਲੋੜੇ ਦਾ ਪਾਣੀ ਤੇ ਚਲੋ ਹੋਰ ਵਕਤ ਲੋੜ ਪਈ ਪਾਣੀ ਪਾਣੀ ਨਹੀਂ ਆੜਾ ਗਾ ਹੋਈ ਹੁੰਦਾ ਟੂਟੀ ਦਾ ਪਾਣੀ ਹੁੰਦਾ ਸਰਕਾਰੀ ਹੁੰਦਾ ਜੀ ਇਹਨੇ ਚੱਦਾ ਕਿ ਮਿਲੋ ਸਸਤਾ ਨੇ ਜਾਣ ਵਾਲੀ ਕੋਈ ਕਿਹਦੇ ਨੇ ਮਰਜ਼ਤ ਕੀਤੀ ਬਾਈ ਹਾਂਜੀ ਤੁਹਾਡਾ ਬੱਚੇ ਬੇਟਾ ਦੋ ਵਾਰੀ ਇੰਜਾਮ ਪੜਿਆ ਗਿਆ ਲੋਕਾਂ ਨੇ ਫਸਾ ਦਿੱਤਾ ਉਹ ਵੀ ਆਡਾ ਵੇਲਾ ਇਤਰਾ ਜੀ ਰੱਬ ਚਲੋ ਰੱਬ ਨੇ ਉਹ ਵੀ ਕੀਤੀ ਮਰਜ਼ਤ ਆਡੀ ਥੋੜੀ ਬੁਤੀ ਉਹ ਵੀ ਬੇਟਾ ਮੇਰਾ ਜੀ ਮੰਤਾ ਆਇਆ ਇਹ ਮਤਲਬ ਠੂਟੀ ਦਾ ਪਾਣੀ ਵਟਸ ਬਾਈ ਤਾਂ ਕਰ ਹਾਂਜੀ ਹੋਈ ਮਨ ਜੀ ਟੱਕੇ ਦਾ ਪ੍ਰਬੰਧ ਪਾਇਆ ਕਿ ਬੱਟਸਵਾਈ ਨੂੰ ਇੱਕ ਪਾਣੀ ਫਿਰ ਕਿੱਥੇ ਚੱਲਦਾ ਸਕੇ ਇਤਰਾ ਨਲਕਾ ਲਾਗੇ ਲੱਗਾ ਜੇ ਗਵਰੰਟੀਆਂ ਤਾਂ ਉਹ ਕਿ ਆਪਣਾ ਘਰ ਚੋਂ ਚੱਲ ਹਾਂ ਜੀ ਆਪਣੇ ਘਰ ਚ ਪਾਣੀ ਨਹੀਂ ਸਾਡੇ ਤਾਂ ਐਨਰਜੀ ਵੀ ਨੇ ਹੋਰ ਸਮੱਸਿਆ ਵੀ ਸੰਸਥਾ ਨੇ ਲੋਕਾਂ ਨੇ ਮਦਦ ਕਰਦੀਆਂ ਸਭ ਤੋਂ ਦੋ ਨੇ ਕੀ ਚਲ ਕੇ ਕਰਨ ਕੋਈ ਸਾਡੇ ਕੀ ਨੇ ਮਾਇਤ ਨਹੀਂ ਕੀਤੀ ਕੋਈ ਕੰਮ ਵਾਲਾ ਨਹੀਂ ਕਰਦਾ ਕਿ ਜੱਟ ਮੈਨੂੰ ਕੀਤੀ ਸਾਡੀ ਕਿਰਪਾਲ ਭਾਈ ਆਪ ਲੈ ਆ ਕੇ ਪਾਈ ਵੀ ਜਾ ਹਾਂ ਜੀ ਆਪ ਲੈ ਆਂਦੀ ਪਤਾ ਮੈਨੂੰ ਸਰਕਾਰ ਨੂੰ ਤਾਂ ਜਿਹੜੇ ਆਉਂਦੇ ਨਹੀਂ ਮਿਲਿਆ ਜੇ ਕੋਈ ਬੰਦ ਤੇ ਕਾਫੀ ਕਹਿੰਦੇ ਕੋਈ 40 50 ਪੱਤਰਪਾਲਾ ਪਿੰਡ ਦੇ ਵਿੱਚ ਘਰ ਦੇ ਕੇ ਫੋਟੋ ਖਿੱਚ ਕੇ ਮੰਡੀ ਜਾਂਟੀਆਂ ਆਂ ਆਹ ਸਾਡੇ ਵਾਲੇ ਪੁੱਤ ਕੋਈ ਤੱਕ ਆਇਆ ਹੀ ਨਹੀਂਗਾ ਐਡੇ ਜਹਾਜ਼ ਚੱਲੇ ਹੈਲੀਕਾਪਟਰ ਚੱਲੇ ਤੁਹਾਡੇ ਪਿੰਡਾਂ ਦੇ ਕੋਈ ਨੀ ਦੋ ਕ ਪੈਕਟ ਆਏ ਸੁੱਟ ਕੇ ਤੇ ਚਲ ਗਿਆ ਅਗਲਾ ਪੈਕਟ ਸੰਸਚਾਰਮ ਪਹੁੰਚ ਕੇ ਗਿਆ ਉਹ ਵੀ ਸਾਡੇ ਵਾਲੀ ਸੁੱਟੇ ਉਹ ਵੀ ਜੱਟਾਂ ਵਾਲੀ ਸੁੱਟੇ ਜਾਓ ਚੀਰਾਂ ਦੇ ਕੋਠੇ ਤੇ ਸੁੱਟੇ ਸਾਡੇ ਵਾਲੇ ਕੁਛ ਨਹੀਂ ਸੁੱਟਿਆ ਜਿਹੜਾ ਹਾਲ ਤੇ ਕਾਫੀ ਬੜਾ ਮਲ ਹਾਂਜੀ ਨਹੀਂ ਆਪਾ ਇਤਨਾ ਹਾਥੀ ਖੜੇ ਕਰਦੇ ਨੇ ਸਾਡੇ ਵਾਲੇ ਆਇਆ ਇਧਰ ਵਾਲੇ ਬੰਦੇ ਨਹੀਂ ਆਇਆ ਉਧਰ ਉਧਰ ਪਰਲੇਮਾਂ ਵਾਲੇ ਸੁੱਟੇ ਸਾਡੇ ਵਾਲੇ ਕੁਛ ਨਹੀਂ ਆਇਆ ਦੋ ਮੇਰੀਆਂ ਬੇਟੀਆਂ ਵਿਆਉਣ ਵਾਲੀਆਂ ਦੋ ਬੇਟੀਆਂ ਵਿਚਾਰੀਆਂ ਮਾੜੀਆਂ ਮੋਟੀਆਂ ਜੀ ਮੈਨੂੰ ਕੁਛ ਨਹੀਂ ਆਪਾ ਦਿੱਤਾ ਇਹ ਤਰ੍ਹਾਂ ਕਰੋ ਕਰ ਲਿਆ ਨੇ ਫਿਰ ਜਿਹੜੀਆਂ ਸਸਤਾ ਨੇ ਇੰਨੀਆਂ ਦੇ ਵਿਚ ਨੇ ਜਾਂ ਬਹਰੋਂ ਜਿਹੜੀਆਂ ਮਦਦਾਂ ਆਉਂਦੀਆਂ ਉਹ ਪਿੰਡ ਤੱਕ ਪਹੁੰਚਦੀ ਨਹੀਂ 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 ਪਿੰਡ ਤੱਕ ਪਹੁੰਚਦੀ ਕੀ ਤੁਹਾਨੂੰ ਪਤਾ ਹੀ ਐ ਤੇ ਸੁੱਕੇ ਰਸਤੇ ਹੁੰਦੀਆਂ ਤਾਂ ਵੀ ਕੋਈ ਟਰਾਲੀ ਆ ਜਾਂਦੀ ਕੋਈ ਹੰਦੀ ਨਹੀਂ ਗਈ ਇੱਥੇ ਇਹ ਤਰ੍ਹਾਂ ਹੁੰਦੀ ਜੀ ਨਹੀਂ ਟਰਾਲੀ ਹੁੰਦੀ ਜਿਹੜੀ ਉਹ ਪਿੰਡ ਦੇ ਵਿੱਚ ਆਪ ਖੋ ਚੰਨ ਕੇ ਸੇਵਾ ਇਸ ਕਰਦੇ ਨੇ ਜਿਹੜੇ ਮਲ ਸਮਾਜਿਕ ਨਹੀਂ ਪਿੰਡ ਤੱਕ ਪਹੁੰਚ ਕਰਦੇ ਨੇ ਕਰਦੇ ਨਹੀਂ ਉਹ ਚੱਲ ਦਿੰਦੇ ਰਹੇ ਨੇ ਇਹ ਤਰ੍ਹਾਂ ਆਮ ਦੇਰੇ ਤੋਂ ਇੱਕ ਟਰਾਲੀ ਆਈ ਬਸ ਮੁੜ ਕੇ ਉਹਨਾਂ ਨੇ ਕੰਮ ਹੀ ਬੰਦ ਕਰ ਸੜਿਆ ਇੱਥੋਂ ਵੜ ਨਹੀਂ ਦਿੱਤਾ ਕੋਈ ਮੁੜ ਕੇ ਜੋੜੀਆਂ ਸੰਸਥਾ ਜਿਹੜੀਆਂ ਮਤਲਬ ਇਸ ਕੁਦਰਤੀ ਆਪਤ ਦੇ ਵਿੱਚ ਕਿਹੜੀਆਂ ਜਿਹੜੀਆਂ ਸਹਾਇਤਾ ਹੋਈਆਂ ਲਾਇਆ ਗਏ ਜਾਂ ਲੋਕਾਂ ਦੇ ਤਾਂ ਨਹੀਂ ਮੈਨੂੰ ਥੋੜਾ ਪਤਾ ਹੈ। ਚੇਕੜੀ ਚੇਕਰ ਨਹੀਂ ਜਾਂ ਦੂਜਾ ਲੀਡਰ ਕੋਈ ਹੈ। ਸੋ ਸਾਡੇ ਨਾਲ ਪੜਦੇ ਹੋਰ ਲੋਕ ਨੇ ਉਹਨਾਂ ਨਾਲ ਗੱਲਬਾਤ ਸਸੀਆਂ ਲੋਕਾਂ ਜੀ ਕਿਵੇਂ ਦੇਖਦੇ ਜਿਹੜੀਆਂ ਫਿਰ ਇਦਾਂ ਜਿਹੜੀ ਆਰ ਮਤਲਬ ਕੁਦਰਤੀ ਆਪਤ ਨੂੰ ਲੈ ਕੇ ਕਿਹੜੀਆਂ ਸੰਸਥਾ ਜਿਹੜੀਆਂ ਮਤਲਬ ਲਾਇਆ ਸਹਾਇਤਾ ਜੀ ਜਿਹੜੀਆਂ ਧਰਮਕ ਸੰਸਥਾਵਾਂ ਆਈਆਂ ਨੇ ਤੇ ਖਾਲਸੇ ਵਾਲੇ ਆਏ ਨੇ ਤੇ ਬਾਕੀ ਜੇ ਮੰਤਰੀ ਵੱਲੋਂ ਕਹੀਏ ਮੰਤਰੀਆਂ ਵੱਲੋਂ ਕੁਛ ਕੋਈ ਕੁਛ ਨਿਯਤਰਪਾਲ ਤੱਕ ਨਹੀਂ ਆਈ ਫੋਟੋ ਲਵਾ ਜਾਂਦੇ ਰਹੇ ਆ ਵੀ ਮੋਲਤਰਪਾਲ ਪਾਈ ਆ ਇਹ ਗਰੀਬ ਪਰਿਵਾਰ ਆ ਹੀ ਪਹਿਲਾਂ ਵੀ ਇੱਕ ਦੋ ਵਾਰੀ ਇਹਨਾਂ ਨੂੰ ਕਿਹਾ ਸੀ ਮੈਂ ਵੀ ਤੁਹਾਡੇ ਘਰ ਪੱਕੇ ਨੇ ਤੇ ਮੈਂ ਇਹਨਾਂ ਨੂੰ ਦੱਸਿਆ ਚਾਚੀ ਉਹਨਾਂ ਨੂੰ ਪਤਾ ਵਾ ਮੈਂ ਇੱਕ ਦੋ ਵਾਰੀ ਇੱਥੇ ਆਏ ਵੀ ਕਮਰਿਆਂ ਦੇ ਪੈਸੇ ਆਉਣੇ ਆ ਜੀ ਆਪਣੇ ਪੇਪਰ ਲੈ ਭਰਾਂ ਉਹ ਮੈਂ ਵੀ ਜੀ ਮੈਨੂੰ ਪੇਪਰਾਂ ਲੋੜਦੇ ਆ ਤੇ ਚਾਚੀ ਉਹਨਾਂ ਦਾ ਘਰ ਮੜਾ ਜੇ ਉਹ ਭਰਾ ਲੈ ਨੇ ਤੇ ਪਰ ਇਥੇ ਬਾਅਦ ਚ ਭਰਾ ਕੇ ਰੁਪਿਆ 100 200 200 ਲੈ ਕੇ ਬਾਅਦ ਚ ਕੋਈ ਨਹੀਂ ਜਬਾਉਟ ਦਾ ਜੀ ਸਰਕਾਰ ਉਹ ਤੁਹਾਡੇ ਹਰ ਪ੍ਰਭਾਵ ਇਲਾਕੇ ਇਹਨਾਂ ਦੇ ਹੈਲੀਕਾਪਟਰ ਦੇ ਤੱਕ ਰੂਜ਼ ਜਿਹੜੀਆਂ ਬਸਤਾ ਜਿਹੜੀਆਂ ਨੇ ਜਿਆਦਾ ਜਿਤਨਾ ਹੀ ਬੋਟ ਨਹੀਂ ਚੱਲ ਰਹੀ ਜੀ ਮਨ ਲੋਕਾਂ ਦੀ ਪਹੁੰਚ ਨਹੀਂ ਤੋ ਹੈਲੀਕਾਪਟਰ ਚੱਲਦਾ ਰਿਹਾ ਤੁਹਾਡੇ ਕੋਲ ਜੀ ਹੈਲੀਕਾਪਟਰ ਚੱਲਦਾ ਰਿਹਾ ਜੀ ਦੋ ਕੁ ਪੈਕ ਇੱਥੇ ਸੁੱਟ ਗਿਆ ਜੀ ਤੇ ਦੋ ਕੁ ਮੇਰੇ ਨਾਲ ਹਰੂਆ ਸੁੱਟ ਗਿਆ ਤੇ ਦੋ ਤਿੰਨ ਪੰਜ ਸੁੱਟ ਗਿਆ ਜੀ ਮਨ ਲੋ ਜਿਆਦਾ ਪਿੰਡ ਵਿੱਚ ਚਾਹੀਦੇ ਦੋ ਦੋ ਪੈਕ ਜਿਹੜੇ ਕੰਤੇ ਹਾਂ ਜੀ ਇਹ ਕਿ ਦੋ ਦੋ ਪੈਕ ਜਿਹੜੇ ਪਹੁੰਚੇ ਸਰਕਾਰ ਵੱਲੋਂ ਹੁਣ ਜਿਆਦਾ ਫਿਰ ਜਿਹੜੀ ਕਾਰਜਕਾਰੀ ਹੈ ਆਪਤ ਦੇ ਵਿੱਚ ਜਿਹੜੀਆਂ ਸਹਾਈਤਾ ਹੀ ਹੋਈਆਂ ਨੇ ਮਨ ਲੋ ਸਤਾਂਜੀ ਸੇਕ ਸੰਭਾ ਤੇ ਕੋਈ ਵੀ ਪ੍ਰਸ਼ਾਦੇ ਪਾਣੀ ਤੋਂ ਨਹੀਂ ਜੜਿਆ ਸਿਕ ਸੰਗਤਾਂ ਨੇ ਬਹੁਤ ਸੇਵਾ ਕੀਤੀ ਆ ਤੇ ਪਰਮਾਰਮਾ ਨੂੰ ਚੜ੍ਹਦੀ ਕਲਾ ਬਖਸ਼ੇ ਵੀਰ ਜੀ ਇਹ ਮਤਲਬ ਮੇਰੇ ਫੈਮਿਲੀ ਮੈਂਬਰ ਵੀ ਜਿਹੜੇ ਨਹੀਂ ਅਜੇ ਮੈਂ ਤਾਂ ਖੁਦ ਆਰ ਥੋੜਾ ਬੋਧਾ ਕੰਮ ਕਰਦੀ ਲੋਕਾਂ ਦੇ ਘਰਾਂ ਚ ਚੱਲਦਾ ਤੇ ਜਿਹੜਾ ਮਤਲਬ ਸੰਸਥਾ ਨੇ ਜਾਂ ਹੋਰ ਹੈ ਨਾ ਵੀਰ ਜੀ ਉਹਨਾਂ ਨੇ ਤਾਂ ਕੀ ਅਜੇ ਮਦਦ ਹੀ ਘਰ ਲਉਂਦੇ ਜੇ ਮਾੜੇ ਜੀ ਅਸੀਂ ਤੇ ਉਹ ਕਹਿੰਦੇ ਵੀਰ ਜੀ ਤੇ ਨਾਲੇ ਰਹਿਣਾ ਛੱਤ ਪਾ ਜੇ ਤੇ ਉਹਨਾਂ ਦੇ ਘਰ ਦਾ ਕੋਈ ਜਗਾਰ ਚੱਲ ਜੇ ਬਸ ਐਵੇਂ ਹੀ ਅਸੀਂ ਕਹਿੰਦੇ ਜੀ ਸਿਕ ਸੰਗਤਾਂ ਨੂੰ ਉਹ ਵੀ ਸੰਗਤਾਂ ਨੇ ਕਹਿਣਾ ਵਾਏ ਮਾਦਾ ਦਾ ਦੇਖਾ ਪਾਣੀ ਦਾ ਵੀ ਕੋਈ ਦਾ ਪ੍ਰਬੰਧ ਨਹੀਂ ਹੈਗਾ ਬਾਹਰੋਂ ਲਿਆ ਲਿਆ ਬਾਲਟੀਆਂ ਦੇ ਵੀ ਮਤਲਬ ਘਰ ਦੀ ਲੋੜ ਦਾ ਪੂਰਾ ਕਰਦੇ ਅਜੇ ਤੱਕ ਪਾਣੀ ਦੀ ਵੀ ਪਿੰਡ ਵਾਲਿਆਂ ਲੋ ਜਾਣਾ ਵੀ ਕਿ ਲੋ ਉਹ ਵੀ ਮਦਦ ਕੀਤੀ ਨਹੀਂ ਵਿੱਚ ਪਿੰਡ ਵਾਲਾ ਤਾਂ ਪੁੱਛਿਆ ਤੱਕ ਨਹੀਂ ਜੇ ਸਾਰੇ ਬੋਟਾ ਮੰਗ ਨਹੀਂ ਹੁੰਦੇ ਜੇ ਪੁੱਛਿਆ ਕਿਸੇ ਨੇ ਕਿਸੇ ਨੇ ਇਹ ਤੱਕ ਨਹੀਂ ਪੁੱਛਿਆ ਕਿ ਤੁਸੀਂ ਕਿਦਾਂ ਮਰ ਗਏ ਜੇ ਕਿ ਹੈਗੇ ਜੇ ਕੀ ਲੱਗਦਾ ਨਹੀਂ ਬਾਬਾ ਜੀ ਪਿੰਡ ਦੇ ਵਿੱਚ 10 ਜਾਂ 20 ਐਨਆਰ ਆਈ ਹੁਣ ਉਹ ਇਦਾਂ ਦੇ ਲੋਕਾਂ ਦੇ ਪਰਿਵਾਰਾਂ ਨੂੰ ਸਾਹ ਬਣਨ ਤਾਂ ਇਦਾਂ ਦੀ ਚੜੀਆਂ ਮਤਲਬ ਤੱਕ ਹੀ ਦੇਖੇ ਜਾ ਇਦਾਂ ਦੇ ਕੇਸ ਨਿਕਲ ਨਹੀਂ ਨਾ ਵੀ ਜੀ ਇਹਨਾਂ ਸੋਚਦਾ ਹੀ ਕੋਈ ਨਹੀਂ ਨਾ ਹਰ ਬੰਦਾ ਪਿੰਡ ਦੇ ਵਿੱਚ ਘਰ ਤੋਂ ਘ ਪਰ ਜੇ ਪਿੰਡ ਦਾ ਸੋਚਦੇ ਪਿੰਡਾਂ ਤੋਂ ਬਾਹਰ ਜਾਂਦੀ ਲੋੜ ਹੀ ਨਹੀਂ ਹੈ ਲੱਗਦਾ ਨੂੰ ਦਾਕ ਜਾਂ ਸਿੰਗਰ ਜਾਂ ਐਨ ਆਰ ਆਈ ਵੀਰ ਜਿਹਾ ਸਸਤਾ ਨੇ ਉਹ 10 ਪਿੰਡ ਜਾਂ 5 ਪਿੰਡ ਗੋਦ ਲੈਣ ਦੇ ਨੇ ਤੇ ਇਸੇ ਤਰ੍ਹਾਂ ਦੀ ਜਿਹੜੀ ਇੱਕ ਪਰੌਰਾ ਜਿਹੜੇ ਐਨ ਆਰ ਆਈ ਵੀਰ ਵੀ ਕਰਨ ਕੋਈ 5 ਪਰਿਵਾਰ ਜਾਂ 7 ਪਰਿਵਾਰ ਇਦਾਂ ਲੈਣ ਤੇ ਮੇਰੇ ਖਿਆਲ ਨਾਲ ਇਦਾਂ ਦੇ ਜਿਹੜੇ ਕੇਸ ਆਉਣੇ ਬੰਦ ਹੋ ਸਕਦੇ ਹਾਂਜੀ ਹੋ ਸਕਦੇ ਨੇ ਜੇ ਲੈਣ ਤੇ ਪਰ ਮੀਡੀਆ ਤੇ ਕਰਨਾ ਸੌਖਾ ਵਾ ਇਦਾਂ ਗਰਾਊਂਡ ਲੈਵਲ ਤੇ ਆ ਕੇ ਵੇਖਣਾ ਔਖਾ ਵੀਰ ਜੀ ਕੀ ਲੱਗਦਾ ਕੀ ਕਮੀ ਹੈ ਜਿਹੜੀ ਗਰਾਊਂਡ ਲੈਵਲ ਤੋਂ ਉਹ ਦੇ ਦੇ ਕਮੀਆ ਵੀਰ ਜੀ ਹੁਣ ਆਉਣਗੇ ਪਤਾ ਲੱਗੇਗਾ ਇਹਨਾਂ ਦਾ ਕੀ ਕਰਦੇ ਨੇ ਆਏ ਹੁਣ ਗਰਾਉਂਡ ਲੈ ਕੇ ਆ ਕੇ ਵੇਖਣਗੇ ਘਰ ਵੇਖਣਗੇ ਕਿ ਕਿੱਦਾਂ ਦਾ ਕਿੱਦਾਂ ਦਾ ਨਹੀਂ ਆਹ ਸਾਰਾ ਹੁਣ ਮਿੱਟੀ ਹੋ ਗਿਆ ਬਣਾ ਲਾਗੇ ਕੋਨੇ ਵਾਲ ਪਿੰਡਾ ਉੱਥੇ ਕਰੋੜ ਰੁਪਏ ਦੋ ਕਰੋੜ ਰੁਪਏ ਇਸ ਤੋਂ ਵੱਧ ਲਾਇਆ ਮਤਲਬ ਕਰੋੜਾਂ ਰੁਪਈਆਂ ਵਾਲੇ ਕੋਠੀਆਂ ਦੇਖ ਜਾਂਦੀਆਂ ਨੇ ਇੱਦਾਂ ਦੇ ਜਿਹੜੇ ਗਰੀਬਾਂ ਦੇ ਮਹੱਤਾਂ ਦੇ ਘਰ ਨਹੀਂ ਦੇਖ ਨਹੀਂ ਦੇਖਦੇ ਵੀਰ ਜੀ ਇਹ ਘਰ ਨਹੀਂ ਨੇ ਨਾ ਉਹ ਦੇਖਦੇ ਨਹੀਂਗੇ ਜਿਹੜੀ ਦੋੜੀ ਤੇਰੀ ਮੰਜਲੇ ਉਹੀ ਦੇਖਦੀ ਆ ਬਸ ਦੂਰੋਂ ਦੂਰੋਂ ਨਿਗਾਹ ਕਮਉਂਦੇ ਨੇ ਤਾਂ ਭਾਈ ਵੇਦੇ ਨੇ ਵੱਡੇ ਵੱਡੇ ਚੈਨਲ ਉੱਥੇ ਅਪਰੋਚ ਕੀਤੀ ਗਈ ਹੈ ਸਸਤਾ ਦੇ ਨਾਲ ਆਏ ਨੇ ਜਾਂ ਕਿਵੇਂ ਆਏ ਨੇ ਉਹਨਾਂ ਨੂੰ ਆ ਕੇ ਆਪਣੇ ਜਿਹੜੇ ਸਟਿੱਗਲ ਜਿਹੜੇ ਚੈ ਜੇ ਕੋਈ ਘਰ ਨਹੀਂ ਹੈ ਨਾ ਤਾਂ ਨਹੀਂ ਪਹੁੰਚਦੀ 10 15 ਫੁੱਟੋਂ ਤਾਂ ਵੇਂਦੇ ਨੇ ਵੀ ਕਿਹੜਾ ਕੋਠੀ ਬਜੀਏ ਕਿਹੜੀ ਨਹੀਂ ਉਹ ਤਾਂ ਥੱਲੇ ਲੈਵਲ ਤੇ ਨਹੀਂ ਵੇਂਦੇ ਉਹਨਾਂ ਦੇ ਸਕੈਨਰ ਲਾ ਦਿੰਦੇ ਨੇ ਜਾਂ ਗੱਗੜੇ ਪੇ ਲਾ ਦਿੰਦੇ ਨੇ ਚਲੋ ਅਹੀਂ ਕਹਿੰਦੇ ਆ ਕੁਦਰਤੀ ਆਫਤ ਆਈ ਹੈ ਲੋੜਵੰਦ ਪਰਿਵਾਰ ਪਰ ਇਦਾਂ ਦੇ ਜਿਹੜੇ ਪਰਿਵਾਰ ਨੇ ਇਹਨਾਂ ਨੂੰ ਵੀ ਕੁਦਰਤੀ ਆਫਤਾਂ ਆਈਆਂ ਨੇ ਇਹ ਕੋਈ ਆਪਣੇ ਆਪ ਤੇ ਨਹੀਂ ਆਦੀ ਨਹੀਂ ਹੈਗੀ ਹਾਂ ਜੀ ਚਲੋ ਆਈਆਂ ਹੈਗੇ ਪਰਮਾਤਮਾ ਦਾ ਸ਼ੋਰ ਕਾਨ ਵੀ ਜਿਹੜੇ ਬਚ ਗਏ ਆ ਇਹਨਾਂ ਨੂੰ ਬਚਾਪੇ ਕੋਈ ਨਾ ਕੋਈ ਸੰਸਥਾ ਹੈ ਕੀ ਹੁਣ ਕਰੇਗੀ ਉਹ ਸਿੱਖ ਸੰਗਤਾਂ ਨੇ ਕਰਨਾ ਲੀਡਰਾਂ ਤੋਂ ਆਸ ਨਹੀਂ ਕੋਈ ਦੀ ਜੇਕਰ ਮਦਦ ਕਰਨੀ ਆਨਵਰ ਵੀਰ ਨੇ ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ ਪ੍ਰੋਪਰ ਮੈਥਡੋਲੋਜੀ ਦੱਸ ਗਰਦਾਸਪੁਰ ਜ਼ਿਲ੍ਹਾ ਜੇ ਡੇਰਾ ਬਾਬਾ ਨਾਨਕ ਪਿੰਡ ਮਾਨ ਪਿੰਡ ਮਾਨ ਹਾਂਜੀ ਮਾਨ ਸੋ ਇਹ ਪਿੰਡ ਮਾਨ ਦੇ ਵਿੱਚ ਜ਼ੀਰੋ ਗਰਾਊਂਡ ਦੀ ਜਿਹੜੀ ਤੁਹਾਨੂੰ ਅਸੀਂ ਹਰ ਪ੍ਰਭਾਵਤ ਜਿਹੜੀ ਸਥਿਤੀ ਦਿਖਾ ਰਹੇ ਹਾਂ ਸੋ ਇਦਾਂ ਦੀ ਜਿਹੜੀਆਂ ਹੋਰ ਖਾਸ ਕਰ ਜਿਹੜੀਆਂ ਸਥਿਤੀਆਂ ਜਿਹੜੀਆਂ ਦੇਖਦੇ ਰਹੋ ਚੈਨਲ ਨੂੰ ਕਰ ਲਓ ਫੋਲੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਾਪ੍ਰੀਤ ਸਿੰਘ ਖੁਸ਼ੀਦ